ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗੱਭਣ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ?
ਹਾਂਜੀ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੰਦੀਪ ਸਿੰਘ, ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਨਿਹਾਲ ਸਿੰਘ ਵਾਲਾ, ਬੱਧਨੀ, ਬਿਲਾਸਪੁਰ ਨੇੜੇ ਹੀ ਰਹਿ ਜਾਂਦੇ ਬਾਈ।
ਮੋਬਾਈਲ ਨੰਬਰ ਬੋਲ।
86996 71060।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਦੂਜਾ ਸੂਆ ਸੂੰਦੀ ਆ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਬਸ ਹਫ਼ਤੇ ਦੀ ਕੱਚੀ ਹੈਗੀ ਜਾਣੀ ਦੀ, ਹੁਣ ਤਾਂ ਲਾਹੁਣ ਲੱਗ ਗਈ।
ਹਫ਼ਤੇ ਕੁ ਦੀ ਕੱਚੀ ਦੱਸਦਾ ਬਾਈ। ਦੇਖੋ ਅਡਰ ਉਡਰ ਚੰਗਾ ਗਾ।
ਦੁੱਧ ਪਾ ਦੂ 14-15 ਕਿਲੋ ਜਾਣੀ ਦੀ, ਖੁੱਲਾ ਡੁੱਲਾ ਦੇ ਦੂਗੀ।
ਠੀਕ ਆ।
ਪੰਜਾਬ ਵਾਲੀ ਜਰਸੀ ਆ।
ਥਣ ਵੀ ਚੰਗਾ, ਥਣ ਵੀ ਚੰਗਾ ਲੱਗਿਆ ਹਨਾ।
ਹਾਂ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਫੈਂਟ ਫੂੰਟ ਜਿਹੜੀ ਕਰਮ ਵਾਲੀ ਦੀ ਚੰਗੀ ਆ, ਪੰਜਾਬ ਵਾਲੀ ਜਰਸੀ ਆ, ਫੇਸ ਫੂਸ ਬਹੁਤ ਚੰਗਾ ਤੇ ਬਾਕੀ ਤੋਰਾ ਤਾਰਾ ਬੈਠਦਾ ਚੰਗਾ ਗਾ ਬਾਈ। ਕੀ ਮੁੱਲ ਆ ਭਰਾ ਇਹਦਾ?
ਮੁੱਲ ਬਸ ਬਈ ਲੈਣ ਦੇਣੀ 45,000 ਚੋਂ ਮਾਨਤਾਨ ਕਰ ਦਿਆਂਗੇ।
45,000 ਦੇ ਵਿੱਚੋਂ ਜਿਹੜਾ ਮਾਨਤਾਨ ਜ਼ਰੂਰ ਹੋ ਜਾਊ।
ਬਾਕੀ ਇਹ ਨਿਕਲਦੀਆਂ ਬਹੁਤ ਘੱਟ ਆ ਬੈੜਾਂ ਜਰਸੀਆਂ।
ਹਾਂ, ਮਿਲਦੀ ਬਹੁਤ ਘੱਟ ਆ ਗਈ, ਮੁੱਲ ਜਾਇਜ਼ ਆ 45,000 ਰੁਪਇਆ। ਬਾਕੀ ਹਜੇ ਬਈ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰੋ, ਬਣੂਗੀ ਬਹੁਤ। ਨਾੜਾਂ ਨੂੜਾਂ ਚੰਗੀਆਂ, ਥਣ ਹਵਾਨਾ ਵੀ ਚੰਗਾ ਗਾ। ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾਂ ਚੈੱਕ ਕਰੋ, ਬਹੁਤ ਪਈਆਂ ਨੇ। ਆਰਡਰ ਅੱਗੇ ਤੋਂ ਵੀ ਚੰਗਾ।
ਬਾਕੀ ਸੀਲ ਠੰਡੀ ਬਥੇਰੀ ਹੈਗੀ ਆ, ਕੈਮਰੇ ਤੋਂ ਡਰਦੀ ਆ ਥੋੜਾ ਜਿਹਾ, ਜਿਵੇਂ ਮਰਜ਼ੀ ਬਹਿ ਜਾਵੇ ਕੋਈ ਥੱਲੇ,
ਠੀਕ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਰਮ ਵਾਲੀ ਦੇ ਕਹਿੰਦੀ ਕੁਛ ਨਹੀਂ। ਲੈ ਆਰਡਰ ਦਿਖਾ ਦੇ ਬਈ, ਲੈ ਢਿੱਲਾਂ ਦਿਖਾ ਦੇ ਮੜੀਆਂ ਖਿੱਚ ਕੇ ਦੇ, ਬਹੁਤ ਪਈਆਂ।
ਕੋਈ ਚੱਕਰ ਹੀ ਨਹੀਂ ਉਹ ਜਿਹਾ, ਜਿਵੇਂ ਮਰਜ਼ੀ ਬਹਿ ਜਾ। ਢਿੱਲਾਂ ਦਾ ਹਜੇ ਬਹੁਤ ਪਈਆਂ, ਪੂਰੀ ਫੁੱਲ ਤਿਆਰ ਹੋ ਕੇ ਸੂਗੀ। 15 ਕਿਲੋ ਦੀ ਤਾਂ ਗਾਰੰਟੀ ਤੇ ਆਪਾਂ ਭੇਜ ਦਾਂਗੇ ਯਾਰ, ਜਿਹੜਾ ਮਰਜ਼ੀ ਬੰਦਾ ਲੈ ਜਾਵੇ।
ਸਹੀ ਹੈ, ਠੀਕ ਹੈ ਬਾਈ, ਓਕੇ ਬਾਈ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ,
ਇਹ ਬਈ ਪਹਿਲਾ ਹੀ ਆ, ਦਿਨ ਤਾਂ ਹਜੇ ਲੈ ਜੂਗੀ ਇਹ, ਹਫ਼ਤੇ ਦੀ ਕੱਚੀ ਹੈਗੀ।
ਕਿੰਨੇ ਦਿਨ ਲੈਂਦੀ ਹੈ ਬਾਈ? ਠੀਕ ਆ, ਪਹਿਲਾ ਸੂਆ।
ਹਾਂ, ਬਾਕੀ ਇਧਰੋਂ ਹੀ ਡਰਦੀ ਆ ਥੋੜੀ ਜੀ, ਸੀਲ ਠੰਡੀ ਇਹ ਵੀ ਬਥੇਰੀ ਹੈਗੀ, ਕੋਈ ਚੱਕਰ ਹੀ ਨਹੀਂ ਉਹ ਜਿਹਾ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਆ।
ਇਹ ਤੋਂ ਡਰਦੀ ਆ ਕੈਮਰੇ ਤੋਂ ਥੋੜਾ ਜਿਹਾ।
ਪਹਿਲਾ ਸੂਆ, ਫੇਸ ਕਮਾਲ, ਥਣ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ। ਤੋਰੀ ਬਈ ਮਾੜੀ। ਕੱਦ ਵਿੱਡ ਵੀ ਚੰਗਾ ਕਰਮ ਵਾਲੀ ਦਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਥੋੜੀ ਜਗਦੀ ਹੈ ਕੈਮਰੇ ਤੋਂ, ਜੇ ਕੋਈ ਚੱਕਰ ਨਹੀਂ। ਆਰਡਰ ਉਡਰ ਬਹੁਤ ਚੰਗਾ ਤਿਆਰ ਕਰੋ। ਕਿੰਨਾ ਦੁੱਧ ਦੇਊ ਐਸਟੀਮੇਟ?
ਦੁੱਧ ਬਈ 15-16 ਕਿਲੋ ਦਾ ਦੇਣਾ ਚਾਹੀਦਾ, ਜਿਹੜੇ ਹਿਸਾਬ ਨਾਲ ਕੱਦ ਬੈੱਡ ਆ ਹਨਾ।
ਦੇਣਾ ਚਾਹੀਦਾ। ਕੱਦ ਵੱਡ ਬਹੁਤ ਚੰਗਾ, ਬਾਕੀ ਨਿਖਰੂਗੀ ਵਹਿੜ, ਹਜੇ ਕੱਚੀ ਆ।
ਬਸ ਥੋੜੀ ਜਿਹੀ ਲਿੱਸੀ ਲਿੱਸੀ ਹੈਗੀ, ਨਹੀਂ ਤਾਂ ਬੈੱਡ ਜੇ ਰਾਜੀ ਹੁੰਦੀ ਤਾਂ ਪਤਾ ਹੀ ਨਹੀਂ ਕਿੱਧਰ ਨੂੰ ਜਾਣਾ ਸੀ ਇਹਨੇ।
ਸਹੀ ਗੱਲ ਆ ਬਾਈ। ਮੁੱਲ ਭਰਾ ਦਾ
ਮੁੱਲ 48,000 ਦੀ ਦੇ ਦਿਆਂਗੇ ਡਾਕਟਰ।
ਮਾਨਤਾਨ ਹੋ ਜੂ 48,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਆ ਮਾਨਤਾਨ ਕਰ ਦਿਆਂਗੇ ਪੂਰਾ।
ਆਰਡਰ ਦੇਖੋ ਬਈ, ਆਰਡਰ ਬਹੁਤ ਚੰਗਾ ਹੈਗਾ।
ਕੈਮਰੇ ਤੋਂ ਡਰਦੀ ਆ ਥੋੜੀ ਜਿਹੀ।
ਥੋੜਾ ਜਗਦੀ ਜਿਹਾ, ਉਂਝ ਕੋਈ ਚੱਕਰ ਨਹੀਂ, ਵਹਿੜ ਚੰਗੀ ਆ, ਮੁੱਲ ਵੀ ਜਾਇਜ਼ ਆ, ਬਾਕੀ ਜਿਹੜਾ ਮੌਕੇ ਤੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।